ਨਾਲ 6 ਰਾਉਂਡ ਕਲੀਅਰ ਹੋ ਗਏ ਆ। 6 ਰਾਉਂਡ ਦੀ ਗਿਣਤੀ ਜਿਹੜੀ ਆ ਉਹ ਕੰਪਲੀਟ ਹੋ ਚੁੱਕੀ ਹੈ ਔਰ ਲਗਾਤਾਰ ਵੱਡੀ ਲੀਡ ਦੇ ਨਾਲ ਮੋਹਿੰਦਰ ਭਗਤ ਅੱਗੇ ਚੱਲ ਰਿਹਾ। ਬਿਆਨ ਵੀ ਅਸੀਂ ਮੋਹਿੰਦਰ ਭਗਤ ਦਾ ਤੁਹਾਨੂੰ ਸੁਣਾਇਆ। ਦੂਜੇ ਨੰਬਰ ਦੇ ਉੱਪਰ ਨੇ ਸੁਰਿੰਦਰ ਕੌਰ, ਕਾਂਗਰਸ ਦੇ ਉਮੀਦਵਾਰ। ਤੀਜੇ ਨੰਬਰ ਤੇ ਸ਼ੀਤਲ ਅੰਗੁਰਾਲ। ਸ਼ੀਤਲ ਅੰਗੁਰਾਲ ਨੇ ਹਾਰ ਮੰਨ ਲਈ ਹੈ। ਸ਼ੀਤਲ ਅੰਗੁਰਾਲ ਕਾਊਂਟਿੰਗ ਸੈਂਟਰ ਛੱਡ ਕੇ ਚਲੇ ਗਏ ਆ। ਮਨਦੀਪ ਜੋਤ ਦੇ ਨਾਲ ਗੱਲਬਾਤ ਕਰਦੇ ਆ ਕਿਉਂਕਿ ਇਸ ਇਲੈਕਸ਼ਨ ਨੂੰ ਲੈ ਕੇ ਦਿਲਚਸਪੀ ਬਹੁਤ ਸੀ ਲੋਕਾਂ ਦੇ ਵਿੱਚ। ਲੋਕਾਂ ਦੇ ਵਿੱਚ ਇਹ ਸੀਗਾ, ਕਿਉਰਿਓਸਿਟੀ ਸੀ ਲੋਕਾਂ ਦੇ ਵਿੱਚ ਕਿ ਸਰਕਾਰ ਦਾ ਕੀ ਬਣੂਗਾ, ਔਰ ਉੱਥੇ ਲੋਕਾਂ ਨੂੰ ਇਹ ਸੀਗਾ ਕਿ ਜੇ ਹਾਰ ਗਏ ਤਾਂ ਭਾਈ ਸਾਰੀ ਗੱਲ ਤਾਂ ਮੁੱਖ ਮੰਤਰੀ ਭਗਵੰਤ ਮਾਨ ਤੇ ਆਉਣੀ ਹੈ, ਔਰ ਜੇ ਜਿੱਤ ਗਏ, ਖੈਰ ਇਹ ਸਾਰਾ ਇਲੈਕਸ਼ਨ ਮੁੱਖ ਮੰਤਰੀ ਦੇ ਚਿਹਰੇ ਤੇ ਲੜਿਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਜਿਸ ਤਰੀਕੇ ਦੇ ਨਾਲ ਇਹ ਪੂਰੀ ਦੀ ਪੂਰੀ ਕੰਪੇਨਿੰਗ ਕੀਤੀ, ਪੂਰਾ ਚੋਣ ਲੜਿਆ। ਔਰ ਉੱਥੇ ਹੀ ਅਪਡੇਟ ਇੱਕ ਵਾਰ ਮਨਦੀਪ ਕਰ ਦਈਏ, 6ਵੇਂ ਰਾਊਂਡ ਦੀ ਜਿਹੜੀ ਹੈ ਉਹ ਕੰਪਲੀਟ ਹੋ ਗਿਆ ਤਾਂ ਮੋਹਿੰਦਰ ਭਗਤ 27,168 ਵੋਟਾਂ ਖਾਤੇ ਜੁੜ ਗਈਆਂ ਔਰ ਸੁਰਿੰਦਰ ਕੌਰ 9204 ਵੋਟਾਂ ਸੁਰਿੰਦਰ ਕੌਰ ਹੁਣਾਂ ਦੇ ਖਾਤੇ, ਸ਼ੀਤਲ ਅੰਗੁਰਾਲ 6557 ਵੋਟਾਂ ਸ਼ੀਤਲ ਅੰਗੁਰਾਲ ਹੁਣਾਂ ਨੂੰ ਪਈਆਂ। ਤਾਂ ਲਗਾਤਾਰ ਵੱਡੇ ਮਾਰਜਨ ਦੇ ਨਾਲ ਅੱਗੇ ਚੱਲ ਰਹੇ ਨੇ। 6 ਰਾਊਂਡ ਕਲੀਅਰ ਹੋਏ, 6 ਰਾਊਂਡ ਦੇ ਵਿੱਚ ਲਗਾਤਾਰ ਹਾਈਕ ਬਣੀ ਹੋਈ ਹੈ, ਲਗਾਤਾਰ ਵੱਡੀ ਲੀਡ ਦੇ ਨਾਲ ਮੋਹਿੰਦਰ ਭਗਤ ਅੱਗੇ।
ਤਾਂ ਬਿਲਕੁਲ 6000 ਦੱਸ ਦੇ ਕੇ ਵੋਟਾਂ ਦੇ ਨਾਲ ਸ਼ੀਤਲ ਅੰਗੁਰਾਲ ਤੀਜੇ ਨੰਬਰ ਤੇ ਹੈ। ਤੇ ਦੂਜੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਲਗਾਤਾਰ ਆਪਣੀ ਜਿਹੜੀ ਲੀਡ ਹੈ ਉਹ ਵਧਾਉਂਦੀ ਹੋਈ ਨਜ਼ਰ ਆ ਰਹੀ ਹੈ। ਹੁਣ ਲੀਡ ਇਹ ਪਹੁੰਚ ਚੁੱਕੀ ਹੈ 16,000 ਦੇ ਫਰਕ ਦੇ ਨਾਲ। ਜੀਆਂ ਦੱਸ ਦਈਏ ਕਿ ਲਗਾਤਾਰ ਮੋਹਿੰਦਰ ਭਗਤ ਹੋਣੀ ਨੇ ਜੋ ਕਿ ਅੱਗੇ ਨਿਕਲਦੇ ਜਾ ਰਹੇ ਨੇ ਔਰ ਮਹਿਜ 10-15 ਹਜ਼ਾਰ ਵੋਟਾਂ ਜਿਹੜੀਆਂ ਹੋਰ ਰਹਿ ਗਈਆਂ ਨੇ, ਕਿਉਂਕਿ 18,000 ਦੇ ਕਰੀਬ ਦੱਸ ਦਈਏ ਕਿ ਲੀਡ ਉਹਨਾਂ ਦੀ ਹੋ ਚੁੱਕੀ ਹੈ ਤੇ 15,000 ਦੇ ਕਰੀਬ ਕਾਊਂਟਿੰਗ ਹੋਣੀ ਔਰ ਰਹਿ ਗਈ ਆ।
18,000 ਦੀ ਲੀਡ ਦਾ।
ਲਗਭਗ ਅੱਧੇ ਘੰਟੇ ਦੇ ਵਿੱਚ ਜਿਹੜਾ ਰਿਜ਼ਲਟ ਆ ਜਾਏਗਾ। ਇਹ ਰੁਝਾਨ ਜਿਹੜੇ ਆ ਉਹ ਨਤੀਜਿਆਂ ਦੇ ਵਿੱਚ ਬਦਲ ਜਾਣਗੇ ਇੱਕ ਘੰਟੇ ਦੇ ਵਿੱਚ ਵਿੱਚ, ਕਿਉਂਕਿ ਲਗਾਤਾਰ ਜਿਹੜਾ ਇਸ ਉੱਤੇ ਨਜ਼ਰ ਬਣੀ ਹੋਈ ਹੈ ਤੇ 92 ਤੋਂ 93 ਹਜ਼ਾਰ ਦੇ ਕਰੀਬ ਵੋਟਾਂ ਪੋਲ ਹੋਈਆਂ ਨੇ ਤੇ ਮਹਿੰਦਰ ਭਗਤ ਹੋਣਾ ਨੂੰ ਜਿਹੜਾ ਹੁਣ 23,000 ਤੋਂ ਵੱਧ ਵੋਟਾਂ ਪੈ ਚੁੱਕੀਆਂ ਨੇ, 23,000 ਤੋਂ ਵੱਧ ਵੋਟਾਂ ਪਈਆਂ। ਔਰ ਦੂਜੇ ਨੰਬਰ ਤੇ ਸੁਰਿੰਦਰ ਕੌਰ ਕਾਂਗਰਸ ਦੇ ਲਗਾਤਾਰ ਦੂਜੇ ਨੰਬਰ ਤੇ ਹੀ ਰਹਿ ਰਹੇ ਨੇ। ਇੱਕ ਵਾਰ ਵੀ ਇਹ ਗੱਲ ਦੇਖਣ ਵਾਲੀ ਹੈ ਕਿ ਇੱਕ ਵਾਰ ਵੀ ਕੋਈ ਫਸਵਾਂ ਮੁਕਾਬਲਾ ਨਹੀਂ ਹੋਇਆ। ਲਗਭਗ ਸਾਰੇ ਵਾਰਡ ਜੇ ਗੱਲ ਕਰੀਏ ਤਾਂ ਸਾਰੇ ਵਾਰਡ ਜਿਹੜੇ ਆ ਇੱਕ ਪਾਸੇ ਹੋ ਕੇ ਵੋਟਾਂ ਪਾਈਆਂ ਨੇ। ਸਾਹਮਣੇ ਦੇਖਿਆ ਜਿਸ ਹਿਸਾਬ ਦੇ ਨਾਲ ਸੀਐਮ ਮਾਨ ਦੇ ਵੱਲੋਂ ਰੋਡ ਸ਼ੋਅ ਕੀਤੇ ਗਏ, ਕਿਉਂਕਿ ਜਦੋਂ ਲੋਕ ਸਭਾ ਚੋਣਾਂ ਹੋਈਆਂ ਤਾਂ ਇੱਕ ਨਾਰਾ ਦਿੱਤਾ ਗਿਆ ਸੀ ਸਦਨ 'ਚ ਵੀ ਭਗਵੰਤ ਮਾਨ, ਤਾਂ ਉਸ ਤੋਂ ਬਾਅਦ ਜਦੋਂ ਚੋਣ ਲੜੀ ਜਾਂਦੀ ਹੈ ਭਗਵੰਤ ਮਾਨ ਹੋਣਾ ਦੇ ਚਿਹਰੇ ਦੇ ਉੱਪਰ ਲੋਕ ਸਭਾ ਦੀ ਤੇ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਹੁੰਦੇ ਆ ਤੇ ਬਾਅਦ ਦੇ ਵਿੱਚ ਜਿਸ ਹਿਸਾਬ ਦਾ ਰਿਜ਼ਲਟ ਆਉਂਦਾ ਤਾਂ ਕਿਤੇ ਨਾ ਕਿਤੇ ਥੋੜੀ ਬਹੁਤ ਨਮੋਸ਼ੀ ਜਿਹੜੀ ਹੁੰਦੀ ਆ। ਹਾਲਾਂਕਿ ਵੋਟ ਸ਼ੇਅਰ ਤਾਂ ਕੋਈ ਖਾਸ ਫਰਕ ਨਹੀਂ ਪਿਆ ਸੀ, ਪਰ ਸੀਟਾਂ ਤਿੰਨ ਆਈਆਂ ਸੀ। ਪਰ ਉਸ ਤੋਂ ਬਾਅਦ ਜਦੋਂ ਜ਼ਿਮਨੀ ਚੋਣ ਦਾ ਐਲਾਨ ਹੋਇਆ ਤਾਂ ਉਸ ਸਮੇਂ ਹੀ ਜਿਹੜਾ ਇਹ ਚਰਚਾਵਾਂ ਚੱਲਣ ਲੱਗ ਗਈਆਂ ਸੀ ਔਰ ਸੀਐਮ ਮਾਨ ਨੇ ਖੁਦ ਕਿਹਾ ਸੀ ਕਿ ਕੋਈ ਅਫਵਾਹ ਦੇ ਵਿੱਚ ਨਾ ਆਵੇ, ਅਫਵਾਹਾਂ ਸੁਣਨੀਆਂ ਬੰਦ ਕਰ ਦਿਓ, ਮੈਂ ਜਾ ਰਿਹਾ ਜਲੰਧਰ ਤੇ ਉੱਥੇ ਮੈਂ ਘਰ ਰਹਿ ਲਿਆ, ਉੱਥੇ ਜਿਹੜਾ ਮੇਰੇ ਹੀ ਦੱਸ ਦਈਏ ਕਿ ਮੇਰੇ ਹੀ ਥੱਲੇ ਜਿਹੜਾ ਸਾਰੀ ਚੋਣ ਲੜੀ ਜਾਏਗੀ। ਔਰ ਉਹਨਾਂ ਦੇ ਵੱਲੋਂ ਡਟ ਕੇ ਮੋਰਚੇ ਨੂੰ ਸਾਂਭਿਆ ਗਿਆ। ਲਗਾਤਾਰ ਤਿੰਨ ਤਿੰਨ ਚਾਰ ਚਾਰ ਰੋਡ ਸ਼ੋਅ ਹੋਣ ਲੱਗੇ ਦਿਨ ਦੇ ਵਿੱਚ, ਤਾਂ ਉਹ ਮਾਹੌਲ ਜਿਹੜਾ ਬਣਿਆ, ਇੱਕ ਮਾਹੌਲ ਜਦੋਂ ਬਣਿਆ ਕਿ ਸੀਐਮ ਸਾਡੇ ਹਲਕੇ ਦੇ ਵਿੱਚ ਆ ਗਿਆ, ਲੋਕਾਂ ਦੇ ਮਨਾਂ ਦੇ ਵਿੱਚ ਉਹ ਗੱਲ ਘਰ ਘਰ ਗਈ ਕਿ ਸੀਐਮ ਸਾਡੇ ਹਲਕੇ ਦੇ ਵਿੱਚ ਆ ਗਿਆ। ਜਿਹੜਾ ਸੀਐਮ ਚੰਡੀਗੜ੍ਹ ਸੀਐਮ ਹਾਊਸ ਦੇ ਵਿੱਚ ਸੈਕਟਰ 2 ਦੇ ਵਿੱਚ ਰਹਿੰਦੇ ਸੀ, ਉਹ ਹੁਣ ਜਲੰਧਰ ਵੈਸਟ ਦੇ ਵਿੱਚ ਆ ਕੇ ਰਹਿਣ ਲੱਗ ਗਏ ਨੇ। ਤਾਂ ਉਹ ਗੱਲਾਂ ਦਾ ਲੋਕਾਂ ਦੇ ਉੱਪਰ ਅਸਰ ਪਿਆ, ਕਿਉਂਕਿ ਆਮ ਲੋਕਾਂ ਨੇ ਬਹੁਤਾ ਕੁਝ ਨਹੀਂ ਲੈਣਾ ਹੁੰਦਾ। ਆਮ ਲੋਕਾਂ ਨੂੰ ਇੰਨੀ ਗੱਲ ਬਹੁਤ ਹੁੰਦੀ ਹੈ ਜਦੋਂ ਤੁਸੀਂ ਸੀਐਮ ਨੂੰ ਅੱਖੀਂ ਦੇਖ ਲੈਂਦੇ ਹੋ, ਉਹ ਵੀ ਜਦੋਂ ਦਿਨ 'ਚ ਚਾਰ ਚਾਰ ਪੰਜ ਪੰਜ ਵਾਰ ਅੱਖੀਂ ਦੇਖਦੇ ਹੋ, ਤਾਂ ਇੰਨੇ ਨਾਲ ਹੀ ਜਿਹੜਾ ਇੱਕ ਹਲਕੇ ਦੇ ਵਿੱਚ ਹਵਾ ਬਹੁਤ ਬਦਲ ਜਾਂਦੀ ਹੈ। ਤੇ ਹੁਣ ਉਸ ਹਵਾ ਦਾ ਜਿਹੜਾ ਫਾਇਦਾ ਸੀਐਮ ਭਗਵੰਤ ਸਿੰਘ ਮਾਨ ਹੋਣਾਂ ਨੂੰ ਮਿਲਦਾ ਹੋਇਆ ਦਿਖਾਈ ਦੇ ਰਿਹਾ ਤੇ ਵੱਡੀ ਲੀਡ। ਜੇਕਰ ਵਿਕਰਮ ਗੱਲ ਕਰੀਏ ਤਾਂ ਹੁਣ ਵੀ ਜਿਹੜਾ ਸੀਐਮ ਜਿਹੜੇ ਆ ਉਹਨਾਂ ਦੇ ਵੱਲੋਂ ਮੋਰਚਾ ਸਾਂਭਿਆ ਗਿਆ, ਜਿਸ ਹਿਸਾਬ ਦੇ ਨਾਲ ਦਿਨ ਦੇ ਵਿੱਚ ਪੰਜ ਪੰਜ ਛੇ ਛੇ ਰੋਡ ਸ਼ੋਅ ਕੀਤੇ ਗਏ, ਤਾਂ ਉਹਨਾਂ ਦੇ ਵੱਲੋਂ ਇੱਕੋ ਹੀ ਗੱਲ ਕਹੀ ਜਾਂਦੀ ਸੀ ਕਿ ਤੁਸੀਂ ਮੈਨੂੰ ਵੋਟ ਪਾ ਰਹੇ ਹੋ, ਤੁਸੀਂ ਮਹਿੰਦਰ ਭਗਤ ਨੂੰ ਵੋਟ ਪਾ ਰਹੇ ਹੋ, ਸਮਝੋ ਤੁਸੀਂ ਮੈਨੂੰ ਵੋਟ ਪਾ ਰਹੇ ਹੋ ਔਰ ਤੁਹਾਡੇ ਕੰਮ ਜਿਹੜੇ ਸਾਰੇ ਨੇ ਉਹ ਮੈਂ ਕਰਾ ਕੇ ਦਊਂਗਾ। ਮੈਂ ਹੁਣ ਇੱਥੇ ਆ ਗਿਆ ਤੇ ਨਾ ਹੀ ਮੈਂ ਹੁਣ ਚੰਡੀਗੜ੍ਹ ਜਾਣਾ। ਤੇ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਆ ਕੇ ਤੁਹਾਡੇ ਕੰਮ ਕਰਾਉਂਦਾ ਰਹੂੰਗਾ। ਤਾਂ ਕਿਤੇ ਉਹੀ ਗੱਲ ਲੋਕਾਂ ਦੇ ਮਨਾਂ ਦੇ ਵਿੱਚ ਘਰ ਕਰ ਗਈ ਤੇ ਹੁਣ ਉਸ ਦੇ ਰਿਜ਼ਲਟ ਜਿਹੜਾ ਸੀਐਮ ਮਾਨ ਨੂੰ ਮਿਲ ਰਿਹਾ।